ਪੰਜਾ ਚੱਲਦਾ ਮੈਂ ਦੇਖ ਲਿਆ
ਇੱਕ ਨਸ਼ੇ ਦਾ ਤਸਕਰ ਅ, ਵਿੱਕੀ ਸਨ ਆਫ ਬਿੱਟੂ, ਜੋ ਅ, ਮੀਟ ਮਾਰਕੀਟ 'ਚ ਦਾ ਰਹਿਣ ਵਾਲਾ ਹੈਗਾ, ਹਾਲ ਫਿਲਹਾਲ ਜੋ ਕਰਤਾਰ ਨਗਰ ਰਹਿ ਰਿਹਾ ਹੈਗਾ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ।
ਮੈਂ ਡਾਕਟਰ ਜੋਤੀ ਯਾਦਵ ਦਾ ਤੇ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਕਿ ਬਹੁਤ ਵਧੀਆ ਕੰਮ ਹੋ ਰਿਹਾ। ਜੇ ਇੱਦਾਂ ਕੰਮ ਹੁੰਦੇ ਰਹਿਣਗੇ ਤਾਂ ਸਾਡਾ ਬਿਲਕੁਲ ਸੱਚਾਈ ਆ, ਸੁਪਨਾ ਭਗਵੰਤ ਮਾਨ ਦਾ ਪੂਰਾ ਹੋਊਗਾ, ਰੰਗਲਾ ਪੰਜਾਬ ਬਣਾਊਗਾ। ਜਿਹੜਾ ਕਹਿੰਦੇ ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ, ਇਹ ਬਹੁਤ ਵਧੀਆ ਉਪਰਾਲਾ ਹੋ ਰਿਹਾ।
ਅਸੀਂ ਆਪਣਾ ਕੰਮ ਕਰਦੇ ਸੀ, ਆਪਣੀ ਮਿਹਨਤ ਕਰਦੇ ਸੀ, ਜਿਹਦੇ ਨਾਲ ਅਸੀਂ ਘਰ ਬਣਾਇਆ ਵਾ, ਠੀਕ ਆ। ਸੀ ਨਕਸ਼ਾ ਜਿੱਤੋਂ ਬਣਵਾਇਆ ਸੀ, ਨਕਸ਼ੇ ਵਾਲੇ ਨੂੰ ਅਸੀਂ ਤੇਰਾਂ ਹਜ਼ਾਰ ਰੁਪਇਆ ਦਿੱਤਾ ਸੀਗਾ। ਉਸ ਟਾਈਮ ਉਹਨੇ ਸਾਨੂੰ ਇਹ ਗੱਲ ਨਹੀਂ ਦੱਸੀ ਸੀ ਵੀ ਤੁਹਾਡਾ ਨਕਸ਼ਾ ਨਹੀਂ ਪਾਸ ਹੈਗਾ, ਠੀਕ ਆ। ਇਸ ਕਲੋਨੀ 'ਚ ਨਕਸ਼ਾ ਤਾਂ ਕਿਸੇ ਦਾ ਵੀ ਨਹੀਂ ਪਾਸ ਹੈਗਾ, ਠੀਕ ਆ ਨਾ। ਬਾਕੀ ਇਹ ਜੋ ਕੁਝ ਵੀ ਸਾਡੇ ਨਾਲ ਹੋਇਆ ਆ, ਧੱਕਾ ਹੋ ਰਿਹਾ ਸਰ ਸਾਡੇ ਨਾਲ।
ਅੱਜ ਅ, KHANNA police ਅ, ਤੇ ਅ, KHANNA ਦੀ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਨਸ਼ੇ ਦਾ ਤਸਕਰ ਅ, ਵਿੱਕੀ ਸਨ ਆਫ ਬਿੱਟੂ, ਜੋ ਅ, ਮੀਟ ਮਾਰਕੀਟ 'ਚ ਦਾ ਰਹਿਣ ਵਾਲਾ ਹੈਗਾ, ਹਾਲ ਫਿਲਹਾਲ ਜੋ ਕਰਤਾਰ ਨਗਰ ਰਹਿ ਰਿਹਾ ਹੈਗਾ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ। ਆ ਜਿਹੜਾ ਅ, ਵਿੱਕੀ ਹੈਗਾ, ਹਾਲ ਫਿਲਹਾਲ ਅ, ਜੇਲ੍ਹ 'ਚ ਹੈਗਾ ਤੇ ਇਹਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਹੈ। ਇੱਕ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਡੇਢ ਕਿਲੋ ਆਈਸ ਤੇ ਇੱਕ ਕਿਲੋ ਅਫੀਮ ਇਹਦੇ ਕੋਲੋਂ ਬਰਾਮਦ ਹੋਈ ਸੀਗੀ। ਤੇ ਅੱਜ ਅ, ਜੋ ਇਹਦੀ ਇਲੀਗਲ ਕੰਸਟਰਕਸ਼ਨ ਹੈ, ਇਹਦੇ ਉੱਪਰ ਮਿਊਨਿਸਪੈਲਿਟੀ ਵੱਲੋਂ ਇੱਕ ਐਕਸ਼ਨ ਕੀਤਾ ਜਾ ਰਿਹਾ ਹੈਗਾ। KHANNA police ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈਗੀ ਤੇ ਅ, KHANNA police ਐਂਡ ਪੂਰਾ ਦਾ ਪੂਰਾ ਹੀ ਅ, ਜੋ ਐਡਮਿਨਿਸਟ੍ਰੇਸ਼ਨ ਹੈ, ਉਹਦਾ ਜੋ ਹੀ ਯੁੱਧ ਨਸ਼ੇ ਵਿਰੋਧੀ ਜੋ ਕਾਰਵਾਈ ਚੱਲ ਰਹੀ ਹੈਗੀ, ਬੀਤੇ ਮਾਰਚ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਵਧੀਆ ਕੰਮ ਰਿਹਾ ਹੈ। KHANNA ਸਪੈਸ਼ਲੀ ਜ਼ਿਲ੍ਹੇ ਦੇ ਵਿੱਚ ਅਸੀਂ ਨੌ ਸੌ ਤੋਂ ਵੱਧ ਪੈਡਲਰਸ ਵਗੈਰਾ ਅ, ਹੁਣ ਤੱਕ ਫੜ ਲਏ ਹੈ ਤੇ ਅੱਗੇ ਵੀ ਇੱਦਾਂ ਦੀ ਕਾਰਵਾਈ ਚੱਲਦੀ ਰਹੇਗੀ। ਅ, ਦੇਖੀਏ, ਅ, ਪਹਿਲਾਂ ਵੀ ਮੈਂ ਜਿਵੇਂ ਮੀਡੀਆ ਨੂੰ ਦੱਸਿਆ ਹੈਗਾ ਅ, ਕਿ ਲੀਗਲੀ ਅਸੀਂ ਮੀ- ਅ, ਜੋ ਨਸ਼ੇ ਦੇ ਤਸਕਰ ਹੈ, ਇਹਨਾਂ ਦੀ ਪ੍ਰਾਪਰਟੀਆਂ ਵਗੈਰਾ ਨੂੰ ਵੈਰੀਫਾਈ ਕਰਦੇ ਰਹਿੰਦੇ ਤੇ ਇੱਕ ਕਾਰਵਾਈ ਹੁੰਦੀ ਹੈ ਅਠਾਹਠ ਐਫ ਵਾਲੀ, ਜੋ ਐਨਡੀਪੀਐਸ ਐਕਟ ਦੇ ਅੰਦਰ ਹੁੰਦੀ ਹੈ, ਉਹਦਾ ਵੀ ਅਸੀਂ ਕਰਾਉਂਦੇ ਰਹਿੰਦੇ। ਤਾਂ ਇੱਦਾਂ ਦੀ ਅਸੀਂ ਪੰਦਰਾਂ ਕੇ ਤਕਰੀਬਨ ਪ੍ਰਾਪਰਟੀਆਂ ਫਰੀਜ਼ ਕਰਾ ਚੁੱਕੇ ਹਾਂ, ਜਿੱਥੇ ਇਸੀ ਪ੍ਰਕਿਰਿਆ ਦੇ ਵਿੱਚ ਜਦੋਂ ਅਸੀਂ ਅ, ਅ, ਜੋ ਪ੍ਰਾਪਰਟੀਆਂ ਇਹਨਾਂ ਨੂੰ ਵੈਰੀਫਾਈ ਕਰਾਉਂਦੇ, ਜੋ ਇਲੀਗਲ ਨਿਕਲਦੀ ਹੈ, ਉਹਦੇ ਉੱਪਰ ਫਿਰ ਐਫ ਆਈ ਆਰ, ਜੋ ਇੱਦਾਂ ਦਾ ਐਕਸ਼ਨ ਹੁੰਦਾ ਹੈਗਾ। ਤੋ ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਇੱਦਾਂ ਦੀ ਮਿਲਦੀ ਹੈਗੀ ਜਿਹਦੇ ਉੱਪਰ ਐਕਸ਼ਨ ਹੋ ਸਕਦਾ, ਤਾਂ ਜ਼ਰੂਰ ਕੀਤਾ ਜਾਏਗਾ ਜੀ। ਉਹ ਚੱਲਦੇ ਰਹਿੰਦਾ ਹੈਗਾ। ਉਹੀ ਮੈਂ ਕਹਿ ਰਹੀ ਹਾਂ ਕਿ ਇਹ ਪਹਿਲਾਂ ਮੀਟ ਮਾਰਕੀਟ ਰਹਿੰਦੇ ਸੀਗੇ, ਹੁਣ ਇੱਥੇ ਸ਼ਿਫਟ ਹੋਏ ਹੈ ਤੇ ਇੱਦਾਂ ਦੇ ਹੋਰ ਵੀ ਬੰਦੇ ਹੈ, ਉਹਨਾਂ ਦੇ ਉੱਪਰ ਵੀ ਐਕਸ਼ਨ ਹੋਏਗਾ। ਤੇ ਅ, ਇਹਦੇ ਨਾਲ ਨਾਲ ਹੀ police ਪੂਰੀ ਕੀ ਪੂਰੀ ਸਟ੍ਰੈਟਜੀ ਬਣਾ ਕੇ ਹੀ ਐਨਡੀਪੀਐਸ ਦੇ ਤਸਕਰਾਂ ਨੂੰ ਫੜਦੀ ਰਹਿੰਦੀ ਹੈਗੀ ਤੇ ਅੱਗੇ ਵੀ ਮੁਹਿੰਮ ਚੱਲਦੀ ਰਹੇਗੀ।
ਜੀ।
ਜਿਹੜੀ ਅੱਜ ਕਾਰਵਾਈ ਕਰਤਾਰ ਨਗਰ ਦੇ ਵਿੱਚ ਹੋ ਰਹੀ ਹੈ ਤੇ ਹੋਰ ਬਾਕੀ ਰਹਿੰਦੇ ਤੇ ਹੋਣੀ ਹੈ, ਉਹ ਇਹ ਨਾ ਸਮਝਣ ਵੀ ਜੇ ਅਸੀਂ ਪਲਾਟ ਲੈ ਲਏ ਵੀ ਸ਼ਾਇਦ ਸਰਕਾਰ ਨੂੰ ਨਹੀਂ ਪਤਾ ਜਾਂ ਕਮੇਟੀ ਵਾਲਿਆਂ ਨੂੰ ਨਹੀਂ ਪਤਾ ਜਾਂ police ਪ੍ਰਸ਼ਾਸਨ ਨੂੰ ਕਿਸੇ ਨੂੰ ਨਹੀਂ ਪਤਾ। ਸਾਰੇ ਹੀ ਉਹ ਪ੍ਰਗਟ ਹੋ ਜਾਣਾ ਨੇ, ਪਤਾ ਲੱਗ ਜਾਣਾ, ਕਿਉਂਕਿ ਗਿਆਰਾਂ ਨੰਬਰ ਵਾਰਡ ਦਾ ਮੈਂ ਇੰਚਾਰਜ ਹਾਂ ਯੁੱਧ ਨਸ਼ਿਆਂ ਵਿਰੁੱਧ ਦਾ। ਉੱਥੋਂ ਸਾਰੇ ਭੱਜ ਕੇ ਇੱਧਰ ਨੂੰ ਆ ਗਏ ਨੇ ਬਈ ਉੱਥੋਂ ਤੱਕ ਮੇਰੀ ਪੂਰੀ ਸਖਤਾਈ ਹੈ, ਮੈਂ ਕਿਸੇ ਨੂੰ ਉੱਥੇ ਨਸ਼ਾ ਨਹੀਂ ਵੇਚਣ ਦਿੰਦਾ। ਜਦੋਂ ਆਈਪੀਐਸ ਡਾਕਟਰ ਜੋਤੀ ਯਾਦਵ ਜੀ ਬੈਂਸ, ਜਿਨ੍ਹਾਂ ਨੇ ਕਿ ਉੱਥੇ ਜਦੋਂ ਮਕਾਨ ਢਾਏ ਸੀ police ਪ੍ਰਸ਼ਾਸਨ ਨੇ, ਤਾਂ ਉਦੋਂ ਇਹ ਸਾਰੇ ਇੱਧਰ ਹੀ ਹਿਲਚੁਲ ਕਰ ਲਈ ਇਹਨਾਂ ਨੇ। ਉੱਥੋਂ ਸਾਰੇ ਭੱਜਿਆ, ਇੱਕ ਮਹੀਨਾ ਬਿਲਕੁਲ ਕੋਈ ਕੁਛ ਨਹੀਂ ਵਿਕਿਆ ਉੱਥੇ। ਇੱਕ ਮਹੀਨੇ ਤੋਂ ਬਾਅਦ ਪਤਾ ਨਹੀਂ ਉਹ ਕਿਹੜਾ ਲੀਡਰ ਹੈ, ਉਹ ਕਿਹੜੇ ਕਿੰਗ ਨੇ ਜਿਨ੍ਹਾਂ ਨੇ ਦੁਬਾਰਾ ਕੋਈ ਸੈਟਿੰਗ ਕਰਕੇ ਉੱਥੇ ਨਸ਼ਾ ਵਿਕਾਉਣਾ ਸ਼ੁਰੂ ਕੀਤਾ ਤੇ ਬਾਹਰ ਆ ਕੇ ਵੇਚਣ ਲੱਗੇ ਨੇ। ਇਸ ਕਰਕੇ ਮੈਂ ਡਾਕਟਰ ਜੋਤੀ ਯਾਦਵ ਦਾ ਤੇ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਕਿ ਬਹੁਤ ਵਧੀਆ ਕੰਮ ਹੋ ਰਿਹਾ। ਜੇ ਇੱਦਾਂ ਕੰਮ ਹੁੰਦੇ ਰਹਿਣਗੇ ਤਾਂ ਸਾਡਾ ਬਿਲਕੁਲ ਸੱਚਾਈ ਆ, ਸੁਪਨਾ ਭਗਵੰਤ ਮਾਨ ਦਾ ਪੂਰਾ ਹੋਊਗਾ, ਰੰਗਲਾ ਪੰਜਾਬ ਬਣਾਊਗਾ। ਜਿਹੜਾ ਕਹਿੰਦੇ ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ, ਇਹ ਬਹੁਤ ਵਧੀਆ ਉਪਰਾਲਾ ਹੋ ਰਿਹਾ। ਮੈਂ police ਪ੍ਰਸ਼ਾਸਨ ਦਾ ਤੇ ਮਾਨ ਸਰਕਾਰ ਦਾ ਤੇ ਲੋਕਾਂ ਦਾ, ਉਹ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਥ ਦੇਵੋਗੇ ਤਾਂ ਰੰਗਲਾ ਪੰਜਾਬ ਬਣਨਾ, ਕਿਉਂਕਿ ਮਕਾਨਾਂ ਦੀ ਕੋਈ ਗੱਲ ਨਹੀਂ ਗੀ, ਮਕਾਨ ਤਾਂ ਬਣ ਜਾਣਗੇ, ਰੋਟੀ ਕੱਪੜਾ ਔਰ ਮਕਾਨ ਇਹ ਤਾਂ ਦੇ ਦੂ ਭਗਵੰਤ ਮਾਨ, ਕੋਈ ਗੱਲ ਨਹੀਂ, ਦੁਬਾਰਾ ਬਣ ਜੂਗਾ। ਪਰ ਪਰ ਪੁੱਤਰ ਨਹੀਂ, ਇਨਸਾਨ ਨਹੀਂ ਬਣਨੇ। ਜਿਹੜੇ ਲੋਕਾਂ ਦੇ ਪੁੱਤਰ ਨੇ, ਬੜੇ ਬੜੇ ਨੌਜਵਾਨ ਟੀਕੇ ਲਾ ਕੇ ਉੱਥੇ ਗਿਰ ਪੈਂਦੇ ਨੇ ਤੇ ਉੱਥੇ ਹੀ ਪੂਰੇ ਹੋ ਜਾਂਦੇ ਨੇ। ਉਹਨਾਂ ਭੈਣਾਂ ਦੇ ਭਰਾਵਾਂ ਦੇ ਜਿਹੜੇ ਗੁੱਟ ਸੁੰਨੇ ਹੋ ਗਏ, ਉਹ ਰੱਖੜੀਆਂ ਵਾਸਤੇ ਮਿਲਣਗੀਆਂ, ਉਹਨਾਂ ਦੇ ਤਿਉਹਾਰ ਖਤਮ ਹੋ ਗਏ। ਮੈਂ ਬਹੁਤ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜੋ ਕਿ ਜਿਹੜਾ ਅੱਜ ਦੇ ਸਮੇਂ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਆਮ ਆਦਮੀ ਪਾਰਟੀ ਜਿੰਦਾਬਾਦ।
ਸਰ ਕੋਈ ਮਸਲਾ ਨਹੀਂ ਸੀਗਾ, ਮੇਰੇ ਘਰ ਵਾਲਾ ਪੀਂਦਾ ਖਾਂਦਾ ਸੀਗਾ, ਦੋ ਪਰਚੇ ਸੀਗੇ ਉਹ ਤੋਂ ਦਰਜ, ਕਦੀ ਹੱਥੀਂ ਇਹਨਾਂ ਨੇ ਕੁਝ ਬਰਾਮਦ ਨਹੀਂ ਸੀ ਕੀਤਾ ਹੈਗਾ ਉਹਦੇ ਤੋਂ, ਠੀਕ ਆ। ਉਹਦੀ ਲੱਤ ਖਰਾਬ ਆ, ਸਾਨੂੰ ਨਹੀਂ ਸੀ ਪਤਾ ਵੀ ਉਹ ਕੀ ਕਰਦਾ ਕੀ ਨਹੀਂ ਕਰਦਾ ਸੀਗਾ। ਇੱਕ ਤਾਂ ਉਹ ਨਸ਼ਾ ਕਰਦਾ ਸੀਗਾ, ਇੱਕ ਉਹਨੂੰ ਡਰਿੰਕ ਦਾ ਨਸ਼ਾ ਸੀਗਾ, ਚੌਵੀ ਘੰਟੇ ਉਹ ਆਪਣਾ ਨਸ਼ੇ 'ਚ ਰਹਿੰਦਾ ਸੀ। ਬਾਕੀ ਕੁਛ ਮੈਂ ਆਪਣਾ ਪ੍ਰੈਸ ਦਾ ਕੰਮ ਕੁੰਮ ਕਰਦੀ ਸੀ। ਮੇਰਾ ਬੇਟਾ ਅੱਠ ਨੌ ਸਾਲਾਂ ਤੋਂ ਬਾਜ਼ਾਰ ਦੇ ਵਿੱਚ ਲੱਗਿਆ ਹੋਇਆ ਸੀਗਾ। ਅਸੀਂ ਆਪਣਾ ਕੰਮ ਕਰਦੇ ਸੀ, ਆਪਣੀ ਮਿਹਨਤ ਕਰਦੇ ਸੀ, ਜਿਹਦੇ ਨਾਲ ਅਸੀਂ ਘਰ ਬਣਾਇਆ ਵਾ, ਠੀਕ ਆ। ਸੀ ਨਕਸ਼ਾ ਜਿੱਤੋਂ ਬਣਵਾਇਆ ਸੀ, ਨਕਸ਼ੇ ਵਾਲੇ ਨੂੰ ਅਸੀਂ ਤੇਰਾਂ ਹਜ਼ਾਰ ਰੁਪਇਆ ਦਿੱਤਾ ਸੀਗਾ। ਉਸ ਟਾਈਮ ਉਹਨੇ ਸਾਨੂੰ ਇਹ ਗੱਲ ਨਹੀਂ ਦੱਸੀ ਸੀ ਵੀ ਤੁਹਾਡਾ ਨਕਸ਼ਾ ਨਹੀਂ ਪਾਸ ਹੈਗਾ, ਠੀਕ ਆ। ਇਸ ਕਲੋਨੀ 'ਚ ਨਕਸ਼ਾ ਤਾਂ ਕਿਸੇ ਦਾ ਵੀ ਨਹੀਂ ਪਾਸ ਹੈਗਾ, ਠੀਕ ਆ ਨਾ। ਬਾਕੀ ਇਹ ਜੋ ਕੁਛ ਵੀ ਸਾਡੇ ਨਾਲ ਹੋਇਆ ਆ, ਧੱਕਾ ਹੋ ਰਿਹਾ ਸਰ ਸਾਡੇ ਨਾਲ, ਠੀਕ ਆ। ਅਸੀਂ ਕਹਿੰਦੇ ਅਸੀਂ ਇਹਨਾਂ ਦੇ ਨਾਲ ਸੀਗੇ, ਜਿਹੜੇ ਨਸ਼ਾ ਕਰਦੇ ਜਾਂ ਵੇਚਦੇ, ਅਸੀਂ ਇਹਨਾਂ ਦੇ ਨਾਲ ਸੀਗੇ, ਅਸੀਂ ਸਪੋਰਟਰ ਕਰਨ ਨੂੰ ਤਿਆਰ ਸੀਗੇ, ਕਿਉਂਕਿ ਅਸੀਂ ਆਪ ਪਰੇਸ਼ਾਨ ਸੀਗੇ ਇਹ ਚੀਜ਼ਾਂ ਤੋਂ। ਨਹੀਂ ਸਰ, ਮੈਨੂੰ ਕੋਈ ਨੋਟਿਸ ਨਹੀਂ ਸੀ, ਨਹੀਂ ਮੈਨੂੰ ਨੋਟਿਸ ਨਹੀਂ ਮਿਲਿਆ ਸੀਗਾ। ਹਾਂਜੀ, ਉਹ ਕੰਮ ਤੇ ਗਏ ਹੋਏ ਸੀਗੇ, ਉਹਨਾਂ ਦਾ ਵਿੱਕੀ।
ਹਾਂਜੀ ਹਾਂਜੀ।
ਪਿਤਾ ਦਾ ਨਾਮ ਕੀ ਹੈ?
ਬਿੱਟੂ।
ਬਿੱਟੂ। ਤੁਹਾਡੇ ਘਰ 'ਚ ਕੌਣ ਕੌਣ ਮੈਂਬਰ ਨੇ?
ਮੇਰੇ ਦੋ ਬੇਟੇ ਆ, ਇੱਕ ਬੇਟੀ ਆ, ਇੱਕ ਮੈਂ ਆ। ਮੇਰੇ ਹਸਬੰਡ ਸੀਗੇ, ਉਹ ਉਧਰ ਹੀ ਰਹਿੰਦੇ ਸੀਗੇ। ਸਾਨੂੰ ਹੋ ਗਏ ਸਾਲ ਹੋ ਗਿਆ ਸਾਨੂੰ ਰਹਿੰਦਿਆਂ ਨੂੰ।
ਕਿੱਥੇ ਰਹਿੰਦੇ ਸੀ?
ਅਸੀਂ ਮੀਟ ਮਾਰਕੀਟ 'ਚ। ਇਸੇ ਨਸ਼ੇ ਦੇ ਕਾਰਨ ਅਸੀਂ ਸਰ ਮੀਟ ਮਾਰਕੀਟ ਛੱਡ ਕੇ ਆਏ ਹਾਂ। ਅਸੀਂ ਆਪਣੇ ਮੁੰਡੇ ਦੀ ਖਾਤ, ਆਪਣੇ ਬੱਚਿਆਂ ਦੀ ਖਾਤਰ ਅਸੀਂ ਇੱਧਰ ਆਏ ਸੀਗੇ ਵੀ ਠੀਕ ਆ, ਅਸੀਂ ਗੰਦ ਚੋਂ ਨਿਕਲ ਜਾਈਏ। ਜੇ ਅਸੀਂ ਇਹੀ ਕੰਮ ਕਰਨੇ ਹੁੰਦੇ, ਅਸੀਂ ਉੱਧਰ ਹੀ ਰਹੀ ਜਾਂਦੇ, ਸਾਡਾ ਆਪਣਾ ਮਕਾਨ ਸੀਗਾ ਉਹ। ਫਿਰ ਸਾਨੂੰ ਇੱਧਰ ਆਉਣ ਦੀ ਕੀ ਲੋੜ ਸੀਗੀ? ਇੱਧਰ ਘਰ ਬਣਾ ਕੇ ਰਹਿਣਾ ਕਿਉਂ ਸੀਗਾ ਅਸੀਂ?